ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਬੜੇ ਅਹਿਮ ਪਹਿਲੂ ਤੇ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਹਾਂ। ਇੱਕ ਕਹਾਣੀ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਕਿਵੇਂ ਜਦੋਂ ਆਪਾਂ ਕਿਸੇ ਜਾਨਵਰ ਨੂੰ, ਕਿਸੇ ਪਸ਼ੂ ਨੂੰ, ਕਿਸੇ ਪੰਛੀ ਨੂੰ ਕੋਈ ਆਟਾ ਦਾਣਾ ਪਾਉਂਦੇ ਹਾਂ, ਕਿਵੇਂ ਸਾਡੀ ਕਿਸਮਤ ਦੇ ਦਰਵਾਜ਼ੇ ਖੋਲ੍ਹ ਜਾਂਦਾ ਹੈ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਹੱਸਦਾ ਵਸਦਾ ਸੁਖੀ ਪਰਿਵਾਰ ਰਹਿੰਦਾ ਸੀ। ਹਰ ਇੱਕ ਆਪਣੇ ਕੰਮ ਨਾਲ ਮਤਲਬ ਰੱਖਦਾ ਸੀ। ਕੰਮਕਾਰ ਵਾਲੇ ਲੋਕ ਸਨ, ਮਿਹਨਤੀ ਲੋਕ ਸਨ। ਉਸ ਪਰਿਵਾਰ ਦੇ ਜਿਹੜਾ ਉਹਨਾਂ ਦਾ ਬਜ਼ੁਰਗ ਸੀ, ਉਸਨੇ ਸਾਰੀ ਉਮਰ ਕਮਾਈ ਕੀਤੀ। ਕਮਾਈ ਤਾਂ ਕੀਤੀ ਸੀ, ਪਰ ਕਿਤੇ ਨਾ ਕਿਤੇ ਉਹ ਦਾਨ ਪੁੰਨ ਨਹੀਂ ਸੀ ਕਰ ਸਕਿਆ। ਪਰਮਾਤਮਾ ਦੇ ਨਾਮ ਦਾ ਕਦੇ ਵੀ ਉਸਨੇ ਕੋਈ ਹਿੱਸਾ ਕੱਢ ਕੇ ਕਿਸੇ ਦੇ ਲੇਖੇ ਨਹੀਂ ਸੀ ਲਾਇਆ, ਨਾ ਹੀ ਕਦੇ ਕਿਸੇ ਮੰਗਣ ਵਾਲੇ ਨੂੰ, ਕਿਸੇ ਭਿਖਾਰੀ ਨੂੰ ਦਿੱਤਾ, ਨਾ ਹੀ ਕਿਸੇ ਜਾਨਵਰ, ਪਸ਼ੂ, ਪੰਛੀ ਨੂੰ ਕਦੇ ਦਾਨ ਕੀਤਾ। ਪਰ ਫਿਰ ਵੀ ਕਿਉਂਕਿ ਉਹ ਮਿਹਨਤੀ ਸੀ, ਕਦੇ ਕਿਸੇ ਦਾ ਬੁਰਾ ਨਹੀਂ ਸੀ ਕਰਦਾ, ਇਸ ਕਰਕੇ ਉਹ ਪਰਿਵਾਰ ਹੱਸਦਾ ਵਸਦਾ ਸੀ। ਹੁਣ ਜਿਹੋ ਜਿਹਾ ਉਹ ਬਜ਼ੁਰਗ ਸੀ, ਵੈਸਾ ਹੀ ਅਸਰ ਉਸ ਦੇ ਸਾਰੇ ਪਰਿਵਾਰ ਦੇ ਉੱਤੇ ਹੋਇਆ। ਉਸ ਦੇ ਦੋ ਪੁੱਤਰ ਸਨ। ਉਹ ਪੁੱਤਰ ਵੀ ਉਸੇ ਤਰੀਕੇ ਦੇ ਤੌਰ ਤਰੀਕੇ ਸਿੱਖੇ। ਉਸ ਦੇ ਉਹਨਾਂ ਪੁੱਤਰਾਂ ਨੇ ਉਹੋ ਜਿਹਾ ਸੁਭਾਅ ਬਣਾ ਲਿਆ ਕਿ ਕਦੇ ਕਿਸੇ ਨੂੰ ਕੋਈ ਦਾਨ ਪੁੰਨ ਨਹੀਂ ਕਰਨਾ, ਕੰਮ ਨਾਲ ਮਤਲਬ ਰੱਖਣਾ ਤੇ ਬਸ ਕੰਮ ਤੇ ਜਾਣਾ, ਕੰਮ ਤੋਂ ਵਾਪਸ ਪਰਤ ਆਉਣਾ, ਖੇਤੀਬਾੜੀ ਕਰਦੇ ਸਨ। ਇਸੇ ਤਰੀਕੇ ਨਾਲ ਹੀ ਇਸ ਬਜ਼ੁਰਗ ਦੇ ਪਰਿਵਾਰ ਵਿੱਚ ਜਿਹੜੀਆਂ ਇਹਨੇ ਵਿਆਹ ਕੇ ਨੂੰਹਾਂ ਲਿਆਂਦੀਆਂ, ਜਿਹੜੀਆਂ ਇਸ ਦੇ ਬੇਟਿਆਂ ਦੇ ਨਾਲ ਜਿਨ੍ਹਾਂ ਦੇ ਵਿਆਹ ਹੋਏ, ਉਹਨਾਂ ਦੇ ਸੁਭਾਅ ਵੀ ਬਿਲਕੁਲ ਇਸ ਬਜ਼ੁਰਗ ਵਰਗੇ ਹੋ ਗਏ ਕਿ ਸਾਰਾ ਦਿਨ ਕੰਮਕਾਰ ਵੱਲ ਧਿਆਨ ਦੇਣਾ, ਕਦੀ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਨੀ, ਕਿਸੇ ਨੂੰ ਮਾੜਾ ਨਹੀਂ ਬੋਲਣਾ, ਪਰ ਜੇ ਕੋਈ ਦਰ ਤੇ ਮੰਗਣ ਆ ਗਿਆ, ਉਸ ਨੂੰ ਵੀ ਕੁਝ ਨਹੀਂ ਪਾਉਣਾ। ਲੋਕ ਕਹਿੰਦੇ ਸਨ ਕਿ ਇਹ ਲੋਕ ਮਿਹਨਤੀ ਤਾਂ ਹਨ, ਪਰ ਇਹ ਦਾਨ ਪੁੰਨ ਕਰਕੇ ਰਾਜੀ ਨਹੀਂ। ਸਮਾਂ ਬੀਤਦਾ ਗਿਆ, ਸਮਾਂ ਪੈ ਕੇ ਜਿਹੜੇ ਇਹਦੇ ਮੁੰਡੇ ਸਨ, ਉਹਨਾਂ ਦਾ ਹਿਰਦੇ ਪਰਿਵਰਤਨ ਹੋ ਗਿਆ। ਜਦੋਂ ਉਹਨਾਂ ਨੇ ਲੋਕਾਂ ਦੀਆਂ ਗੱਲਾਂ ਬਾਤਾਂ ਸੁਣਿਆ ਕਰਨੀਆਂ, ਬਾਹਰ ਅੰਦਰ ਜਾਂਦਿਆਂ ਦੇਖਿਆ ਕਰਨਾ ਕਿ ਲੋਕ ਤਾਂ ਬੜਾ ਦਾਨ ਪੁੰਨ ਕਰਦੇ ਹਨ, ਖਾਸ ਤੌਰ ਤੇ ਉਹ ਪਰਿਵਾਰ ਜਿਹੜੇ ਸਰਦੇ ਪੁੱਜਦੇ ਨੇ, ਜਿਨ੍ਹਾਂ ਦੇ ਉੱਤੇ ਪਰਮਾਤਮਾ ਦੀ ਕਿਰਪਾ ਹੈ, ਤਾਂ ਉਹਨਾਂ ਆਪਣੇ ਬਜ਼ੁਰਗ ਤੋਂ ਚੋਰੀ ਛਿਪੇ ਦਾਨ ਪੁੰਨ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਧਾਰਮਿਕ ਸਥਾਨਾਂ ਤੇ ਵੀ ਜਾਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀਆਂ ਘਰ ਵਾਲੀਆਂ ਵੀ ਉਸੇ ਤਰੀਕੇ ਦੀਆਂ ਹੋ ਗਈਆਂ, ਪਰ ਇਹ ਬਜ਼ੁਰਗ ਅਜੇ ਵੀ ਟਸ ਤੋਂ ਮਸ ਨਾ ਹੋਇਆ। ਉਹ ਇਹ ਸਮਝਦਾ ਸੀ ਕਿ ਸਾਰੀ ਉਮਰ ਮੈਂ ਕਮਾਈ ਕੀਤੀ, ਇਹਦੇ ਵਿੱਚੋਂ ਕਿਸੇ ਹੋਰ ਦਾ ਕੋਈ ਹਿੱਸਾ ਨਹੀਂ ਬਣਦਾ। ਹੁਣ ਇਹਦੇ ਬੱਚੇ ਇੰਨੇ ਸਿਆਣੇ ਹੋ ਗਏ ਸੀ ਕਿ ਉਹਨਾਂ ਨੇ ਇਸ ਨੂੰ ਬਹੁਤ ਵਾਰ ਸਮਝਾਇਆ ਕਰਨਾ ਕਿ ਬਾਪੂ ਜੀ, ਆਪਣੇ ਕੋਲ ਜੋ ਕੁਝ ਦਿੱਤਾ ਉਹ ਪਰਮਾਤਮਾ ਦਾ ਦਿੱਤਾ ਹੋਇਆ ਹੈ, ਇਸ ਲਈ ਆਪਾਂ ਇਹ ਸਾਰਾ ਬੰਨ੍ਹ ਕੇ ਆਪਣੇ ਸਿਰਹਾਣੇ, ਆਪਣੇ ਪੱਲੇ ਤਾਂ ਨਹੀਂ ਰੱਖ ਸਕਦੇ। ਪਰਮਾਤਮਾ ਨੇ ਜੇ ਸਾਨੂੰ ਦਿੱਤਾ ਹੈ ਤਾਂ ਫਿਰ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਅੱਗੇ ਲੋਕਾਂ ਦੀ ਮਦਦ ਕਰਿਆ ਕਰੀਏ। ਪਰ ਇਹ ਬਾਪੂ ਜੀ ਕਦੇ ਵੀ ਨਾ ਮੰਨਦੇ। ਅੰਤ ਵੇਲੇ ਤੱਕ ਉਹਨਾਂ ਨੂੰ ਸਮਝਾਉਂਦੇ ਰਹੇ, ਪਰ ਉਹਨਾਂ ਕਦੇ ਨਾ ਸਮਝਣਾ। ਉਹਨਾਂ ਬੱਚਿਆਂ ਨੇ ਕਿਹਾ ਕਰਨਾ ਕਿ ਬਾਪੂ ਜੀ, ਕਦੇ ਕਦਾਈਂ ਧਾਰਮਿਕ ਸਥਾਨਾਂ ਤੇ ਵੀ ਜਾਇਆ ਕਰੋ। ਇਹਨਾਂ ਇੱਕ ਵੀ ਗੱਲ ਨਾ ਮੰਨਣੀ। ਇੱਕ ਵਾਰ ਕਹਿੰਦੇ ਕਿ ਬਹੁਤ ਸਾਰੇ ਸਾਧੂ ਲੋਕ, ਸੰਤ ਲੋਕ ਉੱਥੇ ਉਸ ਨਗਰ ਦੇ ਵਿੱਚ ਪਹੁੰਚੇ ਸਨ। ਪੂਰੇ 10 ਦਿਨਾਂ ਦੇ ਲਈ ਪਹੁੰਚੇ। ਉਹਨਾਂ ਨੇ ਪਰਮਾਤਮਾ ਦੇ ਨਾਮ ਦੀ katha vichar ਕਰਨੀ, ਦਿਨ ਰਾਤ ਕਰਿਆ ਕਰਨੀ। ਸਵੇਰ ਵੇਲੇ ਤੋਂ ਸ਼ੁਰੂ ਹੋ ਜਾਇਆ ਕਰਨਾ, ਕਾਫੀ ਰਾਤ ਤੱਕ katha vichar ਚੱਲਦੀ ਰਿਹਾ ਕਰਨੀ। ਸਾਰਾ ਨਗਰ ਉਸ ਸੰਤ ਫਕੀਰ ਦੇ ਕੋਲ ਜਾਇਆ ਕਰਦਾ ਸੀ, ਪਰ ਇਹ ਬਜ਼ੁਰਗ ਆਪਣੇ ਘਰੋਂ ਨਹੀਂ ਸੀ ਨਿਕਲਿਆ ਕਰਦਾ। ਇਹ ਸਮਝਦਾ ਸੀ ਕਿ ਜੋ ਕੁਝ ਮੈਂ ਘਰ ਦੇ ਵਿੱਚ ਜੋੜਿਆ ਬਣਾਇਆ ਹੈ, ਇਸ ਦੀ ਰਾਖੀ ਵੀ ਕਰਨੀ ਮੇਰੀ ਜ਼ਿੰਮੇਵਾਰੀ ਹੈ। ਬੱਚਿਆਂ ਨੇ ਵਾਰ-ਵਾਰ ਕਿਹਾ, ਪਹਿਲੇ ਦਿਨ ਵੀ ਕਿਹਾ, ਦੂਜੇ ਦਿਨ ਵੀ ਕਿਹਾ, ਇੱਕ ਹਫ਼ਤਾ ਪਿਆਰ ਨਾਲ ਕਹਿੰਦੇ ਰਹੇ, ਅੱਠਵੇਂ ਨੌਵੇਂ ਦਿਨ ਗੁੱਸੇ ਹੋ ਕੇ ਵੀ ਕਿਹਾ ਕਿ ਸਾਰੀ ਉਮਰ ਤੁਸੀਂ ਐਵੇਂ ਖਰਾਬ ਕਰ ਲਈ, ਐਵੇਂ ਹੀ ਗਵਾ ਲਈ ਹੈ। ਉਹ ਬਜ਼ੁਰਗ ਨਾ ਮੰਨਿਆ। 10ਵੇਂ ਦਿਨ ਵੀ ਸਵੇਰ ਤੋਂ ਲੈ ਕੇ ਦੁਪਹਿਰ ਤੱਕ, ਕਿਉਂਕਿ ਦੁਪਹਿਰ ਵੇਲੇ ਸੰਤਾਂ ਨੇ ਅਗਲੇ ਸਥਾਨ ਤੇ ਚਾਲੇ ਪਾ ਦੇਣੇ ਸਨ, ਦੁਪਹਿਰ ਤੱਕ ਇਸ ਬਜ਼ੁਰਗ ਦਾ ਪਰਿਵਾਰ ਉਸ ਨੂੰ ਕਹਿੰਦਾ ਰਿਹਾ ਕਿ ਬਾਪੂ ਜੀ, ਚਲੇ ਜਾਓ, ਘੱਟੋ ਘੱਟ ਇੱਕ ਵਾਰ ਤਾਂ ਕਿਸੇ ਧਾਰਮਿਕ ਬੰਦੇ ਦੀ ਸੰਗਤੀ ਕਰ ਆਓ। ਪਰ ਇਹ ਬਜ਼ੁਰਗ ਨਾ ਮੰਨਿਆ। ਦੁਪਹਿਰ ਵੇਲੇ ਜਦੋਂ ਸਾਰੇ ਕਾਰਜ ਦੀ ਸਮਾਪਤੀ ਹੋ ਗਈ ਤਾਂ ਇਹਦੇ ਬੱਚਿਆਂ ਨੇ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ ਕਿ ਹੁਣ ਤਾਂ ਸਾਨੂੰ ਉਲਾਂਭੇ ਮਿਲਣੇ ਨੇ ਕਿ ਤੁਹਾਡਾ ਬਾਪੂ ਸਾਰੀ ਉਮਰ ਦੌਲਤ ਨੂੰ ਪੱਲੇ ਬੰਨ੍ਹ ਕੇ ਬੈਠਾ ਰਿਹਾ, ਦੌਲਤ ਤੋਂ ਬਾਹਰ, ਪੈਸੇ ਟਕੇ ਤੋਂ ਬਾਹਰ ਇਸ ਨੇ ਕਦੇ ਵੀ ਨਹੀਂ ਸੋਚਿਆ।
ਬਜ਼ੁਰਗ ਨੂੰ ਇਹ ਗੱਲਾਂ ਚੁੱਭਣ ਲੱਗੀਆਂ। ਵਾਰੀ-ਵਾਰੀ ਜਦੋਂ ਇਹ ਗੱਲਾਂ ਕਹੀਆਂ ਤਾਂ ਬਜ਼ੁਰਗ ਗੁੱਸੇ ਹੋ ਕੇ ਕਹਿਣ ਲੱਗਿਆ, ਠੀਕ ਹੈ, ਹੁਣ ਮੈਂ ਜਾਂਦਾ ਹਾਂ। ਸਾਰੇ ਪਰਿਵਾਰ ਨੇ ਕਿਹਾ ਕਿ ਹੁਣ ਜਾਣ ਦਾ ਕੀ ਫਾਇਦਾ, ਹੁਣ ਤਾਂ ਸੰਤ ਲੋਕ ਜਿਹੜੇ ਉਹ ਉੱਥੋਂ ਚਲੇ ਗਏ ਹਨ, ਮਹਾਂਪੁਰਸ਼ ਉੱਥੋਂ ਚਲੇ ਗਏ ਹਨ, ਇਸ ਅਸਥਾਨ ਤੋਂ ਅੱਗੇ ਚਲੇ ਗਏ ਹਨ। ਹੁਣ ਤਾਂ ਉਹਨਾਂ ਦੇ ਲਈ ਜੋ ਪ੍ਰਬੰਧ ਕੀਤੇ ਸਨ ਉਹ ਵੀ ਸਮਾਨ ਲੋਕਾਂ ਨੇ ਆਪਣੇ ਘਰ ਵਾਪਸ ਲੈ ਆਂਦਾ, ਤਾਂ ਉੱਥੇ ਸਾਫ਼ ਸਫਾਈਆਂ ਹੋਣ ਲੱਗੀਆਂ ਹਨ। ਪਰ ਇਹ ਬਜ਼ੁਰਗ ਨਾ ਮੰਨਿਆ, ਕਹਿੰਦਾ ਕਿ ਹੁਣ ਮੈਂ ਹਰ ਹਾਲਤ ਦੇ ਵਿੱਚ ਜਾਵਾਂਗਾ ਹੀ ਜਾਵਾਂਗਾ, ਹੁਣ ਕੁਝ ਨਾ ਕੁਝ ਉੱਥੇ ਮੌਜੂਦ ਹੋਵੇਗਾ, ਉਹ ਮੈਂ ਘਰ ਲੈ ਕੇ ਆਵਾਂਗਾ। ਰਸਤੇ ਦੇ ਵਿੱਚ ਇਹ ਬਜ਼ੁਰਗ ਜਦੋਂ ਜਾ ਰਿਹਾ ਸੀ ਤਾਂ ਅਚਾਨਕ ਅੱਗੋਂ ਕਾਲ ਨੇ ਸੋਚਿਆ ਕਿ ਕਿਉਂ ਨਾ ਇਸ ਬਜ਼ੁਰਗ ਦੀ ਪ੍ਰੀਖਿਆ ਲਈ ਜਾਵੇ। ਕਾਲ ਨੇ ਆਪਣੇ ਆਪ ਨੂੰ ਇੱਕ ਸੰਤ ਦੇ ਰੂਪ ਵਿੱਚ, ਇੱਕ ਮਹਾਤਮਾ ਦੇ ਅਵਤਾਰ ਦੇ ਰੂਪ ਵਿੱਚ ਬਦਲ ਲਿਆ, ਆਪਣਾ ਭੇਸ ਬਦਲ ਲਿਆ। ਇਸ ਬਜ਼ੁਰਗ ਦੇ ਅੱਗੇ ਜਾ ਕੇ ਖੜ੍ਹਾ ਹੋ ਗਿਆ, ਪੁੱਛਿਆ ਕਿ ਬਜ਼ੁਰਗੋ, ਕਿੱਥੇ ਜਾ ਰਹੇ ਹੋ? ਬਜ਼ੁਰਗ ਕਹਿਣ ਲੱਗਿਆ, ਇਸ ਤਰੀਕੇ ਨਾਲ ਫਲਾਣੀ ਫਲਾਣੀ ਥਾਂ ਤੇ ਕੁਝ ਮਹਾਤਮਾ ਸੰਤ ਲੋਕ ਆਏ ਸਨ, ਉਹ ਚਲੇ ਗਏ ਨੇ, ਤੁਸੀਂ ਵੀ ਉਹਨਾਂ ਵਿੱਚੋਂ ਤਾਂ ਨਹੀਂ? ਕਹਿਣ ਲੱਗੇ, ਨਹੀਂ ਨਹੀਂ, ਮੈਂ ਕਿੱਥੇ, ਮੈਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ, ਮੈਂ ਤਾਂ ਸੁਣਨ ਆਇਆ ਸੀ, ਆਪਣਾ ਜੀਵਨ ਸਫਲਾ ਕਰਨ ਆਇਆ ਸੀ, ਪਰਮਾਤਮਾ ਦੇ ਉਸਤਤ ਦੀਆਂ ਗੱਲਾਂ ਕਿ ਕਿਵੇਂ ਆਪਾਂ ਆਪਣੇ ਆਪ ਨੂੰ ਪਰਮਾਤਮਾ ਦੇ ਰੰਗ ਵਿੱਚ ਡੁਬੋ ਸਕਦੇ ਹਾਂ। ਕਹਿਣ ਲੱਗੇ, ਬਹੁਤ ਵਧੀਆ ਗੱਲ ਹੈ, ਤੁਸੀਂ ਤਾਂ ਚਲੋ ਚਾਰ ਗੱਲਾਂ ਸੁਣ ਲਈਆਂ, ਹੁਣ ਮੈਂ ਕੁਝ ਨਾ ਕੁਝ ਉਹਨਾਂ ਦੇ ਨਾਲ ਸੰਬੰਧਿਤ ਜਿਹੜੀ ਕੋਈ ਚੀਜ਼ ਪਈ ਹੋਈ ਉਹ ਲੈ ਆਵਾਂ। ਕਹਿੰਦੇ, ਬਜ਼ੁਰਗੋ, ਕਿਹੜੀ ਚੀਜ਼ ਲਿਆਉਣ ਬਾਰੇ ਸੋਚ ਰਹੇ ਹੋ? ਉਹ ਤਾਂ ਜਦੋਂ ਚਲੇ ਗਏ, ਉਹਨਾਂ ਦਾ ਇੱਕ ਵੀ ਅੱਖਰ ਉਹ ਤੁਹਾਡੇ ਕੰਨ ਵਿੱਚ ਨਾ ਪਿਆ, ਫਿਰ ਤਾਂ ਜੋ ਮਰਜ਼ੀ ਲੈ ਆਓ ਉੱਥੋਂ ਜਾ ਕੇ, ਉੱਥੇ ਜਾਣ ਦੇ ਵਿੱਚ ਤਾਂ ਫਿਰ ਤੁਹਾਡਾ ਕੋਈ ਵੀ ਫਾਇਦਾ ਨਹੀਂ। ਕਹਿਣ ਲੱਗੇ, ਨਹੀਂ, ਹੁਣ ਮੇਰਾ ਦਿਲ ਕਰਦਾ ਹੈ ਕਿ ਮੈਂ ਕੁਝ ਨਾ ਕੁਝ ਤਾਂ ਜ਼ਰੂਰ ਲੈ ਕੇ ਆਵਾਂ। ਮਹਾਤਮਾ ਜਿਹੜਾ ਸੀ ਅਸਲ ਦੇ ਵਿੱਚ ਕਾਲ ਸੀ, ਪੁੱਛਣ ਲੱਗਿਆ ਕਿ ਕੀ ਲਿਆਉਣ ਬਾਰੇ ਵਿਚਾਰ ਕਰ ਰਹੇ ਹੋ? ਬਜ਼ੁਰਗ ਨੇ ਉੱਤਰ ਦਿੱਤਾ ਕਿ ਮੇਰਾ ਇਰਾਦਾ ਹੈ ਕਿ ਉੱਥੋਂ ਘੱਟੋ ਘੱਟ ਇੱਕ ਇੱਟ ਚੁੱਕ ਕੇ ਮੈਂ ਘਰ ਲੈ ਆਵਾਂ, ਮੇਰਾ ਟੱਬਰ ਐਨੇ ਵਿੱਚ ਹੀ ਖੁਸ਼ ਹੋ ਜਾਵੇਗਾ, ਦਿਨ ਰਾਤ ਪੂਜਾ ਕਰਦਿਆਂ ਰਹਿਣਗੇ, ਬਾਅਦ ਵਿੱਚ ਮੈਨੂੰ ਕੋਈ ਬੁਰਾ ਭਲਾ ਨਹੀਂ ਕਹਿਣਗੇ। ਕਹਿਣ ਲੱਗੇ, ਇੱਟ ਯਾਨੀ ਕਿ ਪੱਥਰ ਦੀ, ਮਿੱਟੀ ਦੀ ਇੱਟ? ਕਹਿਣ ਲੱਗੇ, ਹਾਂਜੀ, ਬਿਲਕੁਲ ਇੱਕ ਇੱਟ। ਕਾਲ ਨੇ ਕਿਹਾ ਕਿ ਮੈਂ ਤੁਹਾਨੂੰ ਇੱਕ ਸੋਨੇ ਦੀ ਇੱਟ ਦਿੰਦਾ ਹਾਂ, ਤੁਸੀਂ ਉਸ ਥਾਂ ਤੇ ਨਾ ਜਾਓ, ਇੱਥੋਂ ਹੀ ਅੱਧੇ ਰਾਹ ਤੋਂ ਮੁੜ ਜਾਓ। ਬਜ਼ੁਰਗ ਦੀਆਂ ਅੱਖਾਂ ਇੱਕਦਮ ਖੁੱਲ੍ਹ ਗਈਆਂ। ਗੱਲ ਸੁਣ ਕੇ ਬਜ਼ੁਰਗ ਇੱਕਦਮ ਹੈਰਾਨ ਰਹਿ ਗਿਆ ਕਿ ਸਾਧੂ ਦੇ ਕੋਲ ਸੋਨੇ ਦੀ ਇੱਟ ਕਿੱਥੋਂ ਆਈ, ਤੇ ਆਈ ਤਾਂ ਫਿਰ ਸ਼ਾਇਦ ਇਸ ਨੂੰ ਇਸ ਦੀ ਕੀਮਤ ਦਾ ਪਤਾ ਨਹੀਂ, ਤਾਂ ਕਿਉਂ ਨਾ ਮੈਂ ਇੱਥੋਂ ਪੁੱਠੇ ਪੈਰੀਂ ਘਰ ਵਾਪਸ ਹੋ ਜਾਵਾਂ। ਕਹਿਣ ਲੱਗੇ, ਸਾਧੂ ਜੀ, ਮਜ਼ਾਕ ਨਾ ਕਰੋ, ਤੁਹਾਡੇ ਕੋਲ ਸੋਨੇ ਦੀ ਇੱਟ ਕਿੱਥੋਂ ਆਈ? ਸਾਧੂ ਕਹਿਣ ਲੱਗਾ ਕਿ ਐਵੇਂ ਹੀ ਕਿਸੇ ਰਾਹੀ ਪਾਂਧੀ ਨੇ ਮੇਰੇ ਚਾਰ ਸ਼ਬਦ ਸੁਣ ਕੇ ਮੈਨੂੰ ਭੇਟ ਕਰ ਦਿੱਤੀ, ਦੇ ਦਿੱਤੀ, ਮੈਂ ਇਹਦਾ ਕੀ ਕਰਨਾ? ਇੱਟ ਲੈਣੀ ਹੈ ਤੇ ਸੋਨੇ ਦੀ ਲੈ ਜਾਓ, ਮਿੱਟੀ ਤਾਂ ਤੁਹਾਡੇ ਘਰ ਵੀ ਬਹੁਤ ਪਈ ਹੋਣੀ। ਬਜ਼ੁਰਗ ਕਹਿਣ ਲੱਗੇ, ਠੀਕ ਹੈ। ਮਹਾਤਮਾ ਤੋਂ ਇੱਟ ਫੜੀ ਤੇ ਬਹੁਤ ਕਾਹਲੇ ਕਦਮਾਂ ਦੇ ਵਿੱਚ ਆਪਣੇ ਘਰ ਵੱਲ ਨੂੰ ਚਾਲੇ ਪਾ ਦਿੱਤੇ। ਵਾਪਸ ਮੁੜ ਕੇ ਵੀ ਨਹੀਂ ਦੇਖਿਆ। ਕਾਲ ਨੇ ਜਿਹੜੀ ਪ੍ਰੀਖਿਆ ਲੈਣੀ ਸੀ, ਕਾਲ ਉਹਦੇ ਵਿੱਚ ਸਫਲ ਰਿਹਾ। ਇਹ ਬਜ਼ੁਰਗ ਉਸ ਪ੍ਰੀਖਿਆ ਦੇ ਉੱਤੇ ਖਰਾ ਨਹੀਂ ਉਤਰ ਸਕਿਆ। ਘਰ ਜਾ ਕੇ ਜਦੋਂ ਰਸਤੇ ਦੇ ਵਿੱਚ ਜਾ ਰਿਹਾ ਸੀ, ਸੋਚਿਆ ਕਿ ਮੈਂ ਇੱਕ ਗਲਤੀ ਤਾਂ ਕਰ ਲਈ ਹੈ। ਪੁੱਤਰ ਮੇਰੇ ਦੋ ਹਨ, ਇੱਟ ਮੇਰੇ ਕੋਲ ਇੱਕ ਹੈ। ਜੇ ਘਰੇ ਲਿਜਾ ਕੇ ਘਰ ਦੇ ਅੰਦਰ ਚਲਾ ਗਿਆ, ਮੇਰੇ ਪੁੱਤਰਾਂ ਨੂੰ ਪਤਾ ਲੱਗਿਆ, ਇੱਕ ਦੂਜੇ ਨਾਲ ਲੜ ਖੱਪ ਮਰਨਗੇ। ਇਸ ਤੋਂ ਚੰਗਾ ਇਹ ਹੈ ਕਿ ਮੈਂ ਘਰ ਦੇ ਬਾਹਰ ਵਾਲੇ ਪਾਸੇ ਦਰਵਾਜ਼ੇ ਦੇ ਨਾਲ ਇਸ ਨੂੰ ਬਾਹਰ ਨੂੰ ਕਰਕੇ ਦੱਬ ਦਿਆਂਗਾ। ਉਸ ਵੇਲੇ ਦੱਬਾਂਗਾ ਜਦੋਂ ਕੋਈ ਵੇਖਦਾ ਨਾ ਹੋਵੇਗਾ। ਸਮਾਂ ਪਾ ਕੇ ਮੈਂ ਇਸ ਇੱਟ ਦੇ ਦੋ ਟੁਕੜੇ ਕਰ ਦਿਆਂਗਾ, ਇੱਕ ਦੂਜੇ ਪੁੱਤਰ ਨੂੰ ਦੇ ਦਿਆਂਗਾ, ਇੱਕ ਦੂਜੇ ਨੂੰ ਦੇ ਦਿਆਂਗਾ। ਕਾਫੀ ਸਮਾਂ ਇੱਧਰ ਉੱਧਰ ਉਹ ਬਜ਼ੁਰਗ ਭਟਕਦਾ ਰਿਹਾ। ਕਦੀ ਉੱਧਰ ਨੂੰ ਭਟਕਦਿਆਂ ਲੰਘ ਗਿਆ, ਕਦੀ ਦੂਜੇ ਪਾਸੇ ਨੂੰ। ਜਦੋਂ ਕਾਫੀ ਰਾਤ ਹੋ ਗਈ, ਹਨੇਰਾ ਹੋ ਗਿਆ, ਉਦੋਂ ਘਰ ਪਹੁੰਚਿਆ। ਇੱਕ ਖੁਰਪੇ ਵਰਗੀ ਤੇਜ਼ਧਾਰ ਚੀਜ਼ ਦੇ ਨਾਲ ਘਰ ਦੇ ਬਾਹਰ ਵਾਲੇ ਪਾਸੇ ਇੱਕ ਡੂੰਘਾ ਖੱਡਾ ਕੀਤਾ। ਉਸ ਦੇ ਵਿੱਚ ਇਹ ਇੱਟ ਰੱਖ ਕੇ ਉੱਤੇ ਮਿੱਟੀ ਪਾ ਦਿੱਤੀ, ਹਲਕਾ ਪਾਣੀ ਦਾ ਛਿੜਕਾਅ ਕੀਤਾ। ਕਾਫੀ ਵਾਰੀ ਉਹਦੇ ਉੱਤੇ ਕਦਮ ਇੱਧਰ ਉੱਧਰ ਕੀਤੇ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਇਹ ਥਾਂ ਪੁੱਟ ਕੇ ਦੁਬਾਰਾ ਦੱਬੀ ਹੋਈ ਹੈ। ਰਾਤ ਨੂੰ ਸੌਣ ਵੇਲੇ ਵੀ ਮੰਜਾ ਦਰਵਾਜ਼ੇ ਦੇ ਨੇੜੇ ਡਾਹ ਲਿਆ ਕਿ ਹਜੇ ਇਸ ਬਾਰੇ ਕਿਸੇ ਨੂੰ ਪਤਾ ਨਾ ਲੱਗਿਆ ਹੋਵੇ।
ਕੋਈ ਪੁੱਟ ਕੇ ਨਾ ਲੈ ਜਾਵੇ। ਬਸ ਉਹ ਮੰਜੇ ਤੋਂ ਬਾਅਦ ਤਾਂ ਕਦੇ ਬਾਬੇ ਨੇ ਘਰ ਦੇ ਅੰਦਰ ਜਾ ਕੇ ਦੇਖਿਆ ਹੀ ਨਹੀਂ। ਸਾਰਾ ਦਿਨ ਉੱਥੇ ਬੈਠੇ ਰਹਿਣਾ, ਉਸ ਇੱਟ ਦੀ ਰਾਖੀ ਕਰਦੇ ਵੀ ਜਦੋਂ ਘਰ ਦੇ ਅੰਦਰੋਂ ਆਵਾਜ਼ ਪੈਣੀ ਤਾਂ ਕੋਈ ਨਾ ਕੋਈ ਬਹਾਨਾ ਲਾ ਦੇਣਾ। ਜੇ ਕਿਤੇ ਆਸੇ-ਪਾਸੇ ਜਾਣਾ ਵੀ ਹੋਵੇ ਤਾਂ ਥੋੜ੍ਹੇ ਸਮੇਂ ਦੇ ਲਈ ਹਮੇਸ਼ਾ ਆਪਣਾ ਧਿਆਨ ਉਸ ਇੱਟ ਦੇ ਵਿੱਚ ਹੀ ਰੱਖਣਾ। ਜੇ ਕਿਤੇ ਘਰੋਂ ਬਾਹਰ, ਕਿਤੋਂ ਪਿੰਡ ਬਾਹਰ ਵੀ ਜਾਣਾ ਪੈ ਜਾਵੇ ਤਾਂ ਬਾਬੇ ਨੂੰ ਘਰ ਮੁੜਨ ਦੀ ਤਾਂਘ ਰਹਿੰਦੀ ਕਿ ਮੇਰੀ ਕੋਈ ਇੱਟ ਨਾ ਪੁੱਟ ਕੇ ਲੈ ਜਾਵੇ। ਇਸੇ ਤਰੀਕੇ ਨਾਲ ਸਮਾਂ ਬੀਤਦਾ ਰਿਹਾ। ਉਸ ਬਜ਼ੁਰਗ ਦਾ ਆਖਰਲਾ ਵੇਲਾ ਵੀ ਆ ਗਿਆ। ਜਦੋਂ ਬਜ਼ੁਰਗ ਮੰਜੇ ਤੇ ਪੈ ਗਿਆ, ਉਦੋਂ ਉਸ ਨੂੰ ਪਤਾ ਲੱਗ ਗਿਆ ਕਿ ਹੁਣ ਮੇਰੇ ਕੋਲ ਦਿਨ ਬਹੁਤ ਥੋੜ੍ਹੇ ਬਾਕੀ ਰਹਿ ਗਏ ਨੇ। ਪਰ ਇਸ ਦੇ ਬਾਵਜੂਦ ਇਸ ਬਜ਼ੁਰਗ ਨੇ ਕਦੇ ਵੀ ਆਪਣੇ ਬੱਚਿਆਂ ਦੇ ਨਾਲ ਇਹ ਗੱਲ ਸਾਂਝੀ ਨਹੀਂ ਕੀਤੀ ਕਿ ਆਪਣੇ ਕੋਲ ਇੱਕ ਸੋਨੇ ਦੀ ਇੱਟ ਹੈ, ਜਿਸ ਦਾ ਇਸਤੇਮਾਲ ਕਰਕੇ ਤੁਸੀਂ ਬਹੁਤ ਜ਼ਿਆਦਾ ਅਮੀਰ ਹੋ ਸਕਦੇ ਹੋ। ਬਸ ਉਹ ਰਾਜ਼ ਸੀ, ਇੱਟ ਵੀ ਦੱਬੀ ਰਹੀ, ਉਹ ਰਾਜ਼ ਵੀ ਦੱਬਿਆ ਰਿਹਾ। ਇਸੇ ਤਰੀਕੇ ਉਹ ਬਜ਼ੁਰਗ ਇਸ ਜਹਾਨ ਤੋਂ ਰੁਖਸਤ ਹੋ ਗਿਆ, ਅਕਾਲ ਚਲਾਣਾ ਕਰ ਗਿਆ। ਜਦੋਂ ਬਜ਼ੁਰਗ ਧੁਰ ਦਰਗਾਹ ਪਹੁੰਚਿਆ, ਉਸ ਦਾ ਹਿਸਾਬ ਕਿਤਾਬ ਕੀਤਾ ਗਿਆ ਤਾਂ ਇਹ ਹਿਸਾਬ ਲਾਇਆ ਗਿਆ ਕਿ ਇਹਨੇ ਸਾਰੀ ਉਮਰ ਕੋਈ ਦੁਨਿਆਵੀ ਦਾਨ ਪੁੰਨ ਦਾ ਕੰਮ ਨਹੀਂ ਕੀਤਾ। ਇਸ ਨੂੰ ਇੱਕ ਮੌਕਾ ਹੋਰ ਦਿੱਤਾ ਜਾਵੇ ਕਿ ਇਹ ਧਰਤੀ ਦੇ ਉੱਤੇ ਜਾਵੇ, ਪਰ ਇਸ ਵਾਰੀ ਸ਼ਰਤ ਇਹ ਹੈ ਕਿ ਇਹ ਇਨਸਾਨੀ ਰੂਪ ਦੇ ਵਿੱਚ ਨਹੀਂ ਜਾਵੇਗਾ। ਬਜ਼ੁਰਗ ਨੂੰ ਨਵੀਂ ਜੂਨ ਮਿਲੀ। ਹੁਣ ਉਹ ਇੱਕ ਕੁੱਤੇ ਦੇ ਰੂਪ ਵਿੱਚ ਧਰਤੀ ਤੇ ਜਾ ਪਹੁੰਚਿਆ। ਕੁਝ ਸਮਾਂ ਬਿਤਾਉਣ ਤੋਂ ਬਾਅਦ, ਕੁਝ ਮਹੀਨਿਆਂ ਦਾ ਜਦੋਂ ਉਹ ਕੁੱਤਾ ਹੋ ਗਿਆ ਤਾਂ ਇਹਨੇ ਉਸ ਪਿੰਡ ਤੱਕ ਪਹੁੰਚ ਕੀਤੀ। ਪਿੰਡ ਪਹੁੰਚ ਕੇ ਉਸੇ ਥਾਂ ਦੇ ਉੱਤੇ ਬੈਠਾ ਰਹਿੰਦਾ। ਬਾਅਦ ਵਿੱਚ ਇਸ ਕੁੱਤੇ ਦਾ ਜਿਹੜਾ ਰਵੱਈਆ ਸੀ, ਬਹੁਤ ਜ਼ਿਆਦਾ ਖਤਰਨਾਕ ਹੋ ਗਿਆ। ਜਦ ਕੋਈ ਉਸ ਇੱਟ ਦੇ ਉਰੇ ਪਰੇ ਹੋ ਕੇ ਲੰਘਦਾ, ਗਲੀ ਗੁਆਂਢ ਮੁਹੱਲੇ ਵਾਲੇ, ਤਾਂ ਉਹਨਾਂ ਨੂੰ ਪੈ ਜਾਂਦਾ। ਬਹੁਤ ਗੰਦੇ ਤਰੀਕੇ ਨਾਲ ਪੈਂਦਾ, ਇਸ ਤਰੀਕੇ ਨਾਲ ਪੈਂਦਾ ਜਿਵੇਂ ਵੱਢ ਲੈਂਦਾ ਹੋਵੇ। ਉਸ ਬਜ਼ੁਰਗ ਦੇ ਵੱਡੇ ਪੁੱਤਰ ਨੇ ਇਹ ਫੈਸਲਾ ਕੀਤਾ ਕਿ ਇਸ ਨੂੰ ਭਜਾ ਦੇਈਏ, ਆਪਾਂ ਨੂੰ ਗਲੀ ਗੁਆਂਢ 'ਚੋਂ ਉਲਾਂਭਾ ਮਿਲੇਗਾ, ਇਹ ਨਾ ਹੋਵੇ ਕਿ ਕਿਸੇ ਨਾ ਕਿਸੇ ਦਾ ਨੁਕਸਾਨ ਕਰ ਦੇਵੇ। ਭਜਾਉਣ ਦੇ ਯਤਨ ਕੀਤੇ, ਪਰ ਇਹ ਕੁੱਤਾ ਟਸ ਤੋਂ ਮਸ ਨਾ ਹੋਇਆ, ਕਿਉਂਕਿ ਮਨ ਵਿੱਚ ਲਾਲਚ ਸੀ। ਇਸੇ ਤਰੀਕੇ ਨਾਲ ਇਸ ਵੱਡੇ ਮੁੰਡੇ ਨੇ ਇੱਕ ਦਿਨ ਇਸ ਨੂੰ ਭਜਾਉਣ ਦੀ ਕੋਸ਼ਿਸ਼ ਕਰਦਿਆਂ ਇੱਕ ਡਾਂਗ ਖਿੱਚ ਕੇ ਮਾਰ ਦਿੱਤੀ ਤੇ ਕੁੱਤਾ ਉੱਥੇ ਹੀ ਪ੍ਰਾਣ ਤਿਆਗ ਗਿਆ। ਫਿਰ ਧੁਰ ਦਰਗਾਹ ਪਹੁੰਚ ਕੇ ਜਦੋਂ ਹਿਸਾਬ ਕਿਤਾਬ ਕੀਤਾ ਗਿਆ ਤਾਂ ਇਹ ਫੈਸਲਾ ਲਿਆ ਗਿਆ ਕਿ ਅਜੇ ਤਾਂ ਇਹਨੇ ਇਹਦੇ ਜਨਮ ਨੂੰ ਦਿਨ ਹੀ ਬੜੇ ਥੋੜ੍ਹੇ ਹੋਏ ਸਨ, ਇਹਦਾ ਕੀ ਹਿਸਾਬ ਕਿਤਾਬ ਕਰਨਾ, ਇਸ ਨੂੰ ਨਵੀਂ ਜੂਨ ਦੇ ਕੇ ਭੇਜਿਆ ਜਾਵੇ। ਨਵੀਂ ਜੂਨ ਦੇ ਵਿੱਚ ਇਸ ਨੂੰ ਸੱਪ ਬਣਾ ਕੇ ਧਰਤੀ ਤੇ ਭੇਜਿਆ ਗਿਆ। ਜਦੋਂ ਸੱਪ ਬਣਾ ਕੇ ਧਰਤੀ ਤੇ ਭੇਜਿਆ, ਕੁਝ ਸਮਾਂ ਇੱਧਰ ਉੱਧਰ ਰਹਿਣ ਤੋਂ ਬਾਅਦ ਇੱਕ ਰਾਤ ਉੱਥੇ ਜਾ ਪਹੁੰਚਿਆ। ਅਗਲੀ ਸਵੇਰ ਉਸੇ ਵੱਡੇ ਪੁੱਤਰ ਦੀ ਘਰ ਵਾਲੀ ਨੇ ਜਦੋਂ ਦੇਖਿਆ ਕਿ ਇੱਕ ਸੱਪ ਬੈਠਾ ਹੋਇਆ ਹੈ, ਆਪਣੇ ਬੱਚਿਆਂ ਨੂੰ ਖਿੱਚ ਕੇ ਅੰਦਰ ਨੂੰ ਲੈ ਕੇ ਗਈ, ਉੱਚੀ ਉੱਚੀ ਚੀਕ ਚਿਹਾੜਾ ਪਾ ਦਿੱਤਾ। ਆਂਢ ਗੁਆਂਢ ਵਾਲਿਆਂ ਨੇ ਤੇ ਇਸ ਟੱਬਰ ਨੇ ਰਲ ਮਿਲ ਕੇ ਉਸ ਸੱਪ ਨੂੰ ਮਾਰ ਸੁੱਟਿਆ। ਇਸ ਜਿਹੜੀ ਔਰਤ ਨੂੰ ਸੱਪ ਪਹਿਲੀ ਵਾਰ ਦਿਸਿਆ ਸੀ, ਇਸ ਨੇ ਘਰ ਦੇ ਵਿੱਚ ਉਸ ਬਾਰੇ ਟੱਬਰ ਨੂੰ ਇਕੱਠਿਆਂ ਬਿਠਾ ਕੇ ਗੱਲ ਕੀਤੀ ਕਿ ਕੋਈ ਨਾ ਕੋਈ ਗੱਲ ਜ਼ਰੂਰ ਹੈ, ਇਹ ਜਾਨਵਰ ਕਿਉਂ ਇੱਥੇ ਆ ਰਹੇ ਨੇ? ਕਿਸੇ ਨੇ ਗੱਲ ਨਹੀਂ ਗੋਲੀ। ਕੁਝ ਦਿਨ ਬੀਤ ਗਏ, ਉਸ ਸੱਪ ਦਾ ਵੀ ਹਿਸਾਬ ਕਿਤਾਬ ਕੀਤਾ ਗਿਆ। ਇਹੀ ਫੈਸਲਾ ਲਿਆ ਗਿਆ ਕਿ ਉਹਦੇ ਕਿਹੜੇ ਕੋਈ ਚੰਗੇ ਮਾੜੇ ਕਰਮ ਨੇ। ਇਸ ਸੱਪ ਦੀ ਜਿਹੜੀ ਹੁਣ ਨਵੀਂ ਜੂਨ ਹੈ, ਇੱਕ ਕੀੜੀਆਂ ਦੇ ਭੌਣ ਦੇ ਵਿੱਚ ਹੋਵੇਗੀ। ਬਹੁਤ ਸਾਰੀਆਂ ਕੀੜੀਆਂ ਉਸ ਥਾਂ ਤੇ ਜਾਣਗੀਆਂ ਜਿੱਥੇ ਇਸ ਸੱਪ ਦਾ ਨਵਾਂ ਜੂਨ ਹੋਣਾ ਹੈ। ਇਹ ਸਾਰੀਆਂ ਕੀੜੀਆਂ ਦਾ ਭੌਣ ਕਰ ਕਰਾ ਕੇ ਫਿਰ ਉਸੇ ਥਾਂ ਤੇ ਪਹੁੰਚਿਆ ਜਿੱਥੇ ਉਹ ਇੱਟ ਦੱਬੀ ਹੋਈ ਸੀ। ਫਿਰ ਘਰ ਵਾਲੇ ਬੜੇ ਹੈਰਾਨ ਹੋਏ ਕਿ ਇਹ ਨਵੀਂ ਵਿਪਦਾ ਆ ਪਈ ਹੈ। ਇੱਕ ਚੀਜ਼ ਤੋਂ ਅਸੀਂ ਖਹਿੜਾ ਛੁਡਾਉਂਦੇ ਹਾਂ, ਦੂਜੀ ਸਾਡੇ ਆਣ ਪੱਲੇ ਪੈਂਦੀ ਹੈ। ਘਰ ਦੀ ਵੱਡੀ ਨੂੰਹ ਨੇ ਇੱਕ ਵਾਰੀ ਫਿਰ ਕਿਹਾ ਕਿ ਆਪਾਂ ਕਿਸੇ ਸਿਆਣੇ ਇਨਸਾਨ ਦੀ, ਚੰਗੇ ਬੰਦੇ ਦੀ ਰਾਏ ਲੈਂਦੇ ਹਾਂ, ਪਰ ਕਿਤੋਂ ਕੋਈ ਰਾਏ ਨਾ ਮਿਲੀ। ਇੱਕ ਦਿਨ ਭਟਕਦਿਆਂ ਭਟਕਾਉਂਦਿਆਂ ਇੱਕ ਸੰਤ ਫਕੀਰ ਗਜ਼ਾ ਕਰਨ ਦੇ ਲਈ, ਭਿੱਖਿਆ ਮੰਗਣ ਦੇ ਲਈ ਇਹਨਾਂ ਦੇ ਘਰ ਆ ਪਹੁੰਚੇ। ਵੱਡਾ ਪੁੱਤਰ ਉਸ ਦਿਨ ਵੀ ਘਰ ਸੀ। ਉਹ ਕਹਿਣ ਲੱਗਿਆ, ਮਹਾਰਾਜ, ਤੁਹਾਨੂੰ ਕਾਹਦੀ ਭਿੱਖਿਆ ਦੇਈਏ? ਅਸੀਂ ਤਾਂ ਬੜੇ ਪਰੇਸ਼ਾਨ ਚੱਲ ਰਹੇ ਹਾਂ। ਸਾਡੇ ਕੋਲ ਕਿਸੇ ਚੀਜ਼ ਦਾ ਘਾਟਾ ਤਾਂ ਨਹੀਂ, ਪਰ ਆਹ ਵਿਪਦਾ ਸਾਡੇ ਘਰ ਆ ਰਹੀ ਹੈ। ਹੁਣ ਇੱਕ ਕੀੜੀਆਂ ਦਾ ਭੌਣ, ਵੱਡਾ ਬੜਾ ਵਿਸ਼ਾਲ ਭੌਣ ਘਰ ਦੇ ਵਿੱਚ ਆਣ ਨਿਕਲਿਆ। ਅਸੀਂ ਤਾਂ ਸਾਰਾ ਟੱਬਰ ਹੈਰਾਨ ਰਹਿ ਜਾਂਦੇ ਹਾਂ, ਇੰਨਾ ਵੱਡਾ ਕੀੜੀਆਂ ਦਾ ਭੌਣ ਤਾਂ ਅਸੀਂ ਅੱਜ ਤੱਕ ਨਹੀਂ ਦੇਖਿਆ। ਸਾਡਾ ਇਸ ਤੋਂ ਛੁਟਕਾਰਾ ਪਵਾ ਦਿਓ। ਜੇ ਤੁਸੀਂ ਸਾਡਾ ਇਹ ਹੱਲ ਕਰ ਦਿੱਤਾ, ਫਿਰ ਤੁਸੀਂ ਜੋ ਕਹੋਗੇ ਤੁਹਾਨੂੰ ਅਸੀਂ ਦੇ ਦਿਆਂਗੇ। ਸੰਤ ਫਕੀਰ ਜੀ ਕਹਿਣ ਲੱਗੇ, ਕਿ ਮੈਂ ਤੁਹਾਡੇ ਤੋਂ ਕਿਹੜਾ ਕੋਈ ਜ਼ਮੀਨ ਜਾਇਦਾਦ ਮੰਗਦਾ ਹਾਂ। ਮੈਂ ਤਾਂ ਭਾਈ ਦੋ ਫੁਲਕੇ ਖਾਣੇ ਨੇ, ਦੋ ਪ੍ਰਸ਼ਾਦੇ ਖਾ ਕੇ ਮੈਂ ਅਗਲੀ ਥਾਂ ਤੇ ਚਲਿਆ ਜਾਣਾ ਹੈ। ਪਰ ਜਿਹੜੀ ਤੁਹਾਡੀ ਵਿਪਦਾ ਹੈ, ਉਹਦੀ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣੀ ਚਾਹੁੰਦਾ ਹਾਂ। ਜਦੋਂ ਵੀ ਕੋਈ ਜੀਵ ਜੰਤੂ, ਕੋਈ ਪੰਛੀ ਤੁਹਾਡੇ ਘਰ ਆਉਂਦਾ ਹੈ, ਕਿਸੇ ਚੀਜ਼ ਦੀ ਆਸ ਕਰਦਾ ਹੈ, ਤਾਂ ਇਹ ਨਾ ਸਮਝਣਾ ਕਿ ਤੁਸੀਂ ਦਾਨੀ ਹੋ, ਤੁਸੀਂ ਕੁਝ ਦੇ ਸਕਦੇ ਹੋ, ਬਲਕਿ ਇਹ ਸਮਝੋ ਜੋ ਉਹ ਪੰਛੀ ਜਨੌਰ ਉੱਥੇ ਪਹੁੰਚਿਆ ਹੈ, ਉਹ ਆਪਣੇ ਹਿੱਸੇ ਦਾ ਕੁਝ ਲੈਣ ਆਇਆ ਹੈ। ਜੇ ਕੀੜੀਆਂ ਦਾ ਭੌਣ ਤੁਹਾਡੇ ਘਰ ਵਿੱਚ ਨਿਕਲਿਆ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਕੀੜੀਆਂ ਆਪਣੇ ਹਿੱਸੇ ਦਾ ਜੋ ਰਿਜ਼ਕ ਹੈ, ਉਹ ਲੈਣ ਪਹੁੰਚੀਆਂ ਨੇ। ਇਸ ਕਰਕੇ ਇਸ ਨੂੰ ਤੁਸੀਂ ਵਿਪਦਾ, ਕੋਈ ਚੇਤਾਵਨੀ, ਕੋਈ ਚਿੰਤਾ ਦਾ ਵਿਸ਼ਾ ਨਾ ਸਮਝੋ, ਬਲਕਿ ਇਹਨਾਂ ਨੂੰ ਦੋ ਮੁੱਠ ਆਟਾ ਪਾ ਦਿਓ, ਕੁਝ ਦਾਣੇ ਪਾ ਦਿਓ ਬਰੀਕ ਕਰਕੇ, ਬਸ ਇੰਨੇ ਵਿੱਚ ਤੁਹਾਡਾ ਭਲਾ ਹੋ ਜਾਵੇਗਾ। ਉਹ ਤਾਂ ਭਾਈ ਆਪਣੇ ਹਿੱਸੇ ਦਾ ਰਿਜ਼ਕ ਲੈਣ ਆਈਆਂ ਨੇ। ਜਦੋਂ ਉਹ ਖੁਸ਼ ਹੋ ਕੇ ਚਲੀਆਂ ਜਾਣਗੀਆਂ ਤਾਂ ਤੁਹਾਨੂੰ ਪਤਾ ਨਹੀਂ ਕਿੰਨੀਆਂ ਕੁ ਦੁਆਵਾਂ ਦੇ ਕੇ ਜਾਣਗੀਆਂ, ਕਿੰਨੀਆਂ ਅਸੀਸਾਂ ਦੇ ਕੇ ਜਾਣਗੀਆਂ। ਇਹ ਤਾਂ ਇੱਕ ਚੰਗੀ ਚੀਜ਼ ਹੈ, ਇਹ ਤੁਸੀਂ ਚਿੰਤਾ ਕਿਉਂ ਮੰਨਦੇ ਹੋ ਇਸ ਚੀਜ਼ ਦੀ? ਇਹਨਾਂ ਦੇ ਖਾਧਿਆਂ ਕਿਹੜਾ ਕੁਝ ਖਤਮ ਹੋ ਜਾਣਾ ਹੈ? ਇਹਨਾਂ ਦੇ ਖਾਧਿਆਂ ਤਾਂ ਭਾਈ ਤੁਹਾਡਾ ਭਲਾ ਹੋਣਾ ਹੈ। ਸੰਤ ਫਕੀਰ ਉਹ ਗੱਲ ਦੱਸ ਕੇ ਦੋ ਪ੍ਰਸ਼ਾਦੇ ਖਾ ਕੇ ਚਲੇ ਗਏ। ਪਰਿਵਾਰ ਨੇ ਭੌਣ ਦੇ ਉੱਤੇ ਆਟਾ ਪਾ ਦਿੱਤਾ। ਕੁਝ ਦਿਨਾਂ ਬਾਅਦ ਉਹ ਭੌਣ ਖਤਮ ਹੋ ਗਿਆ ਅਤੇ ਪਰਿਵਾਰ ਦੇ ਚੰਗੇ ਦਿਨ ਸ਼ੁਰੂ ਹੋ ਗਏ।